ਚਲਾਨ ਕੱਟਣੇ ਬਹੁਤ ਜ਼ਰੂਰੀ ਹੈ। ਲੋਕੀ ਜਿਨ੍ਹਾਂ ਕੋਲ ਪੈਸੇ ਵੀ ਹੈਗੇ, ਉਹ ਵੀ ਇੱਥੇ ਸਿੱਟਦੇ ਆ ਕੇ ਕਚਰਾ। ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਇੱਥੇ ਆਂਢੀ ਗੁਆਂਢੀ ਬਹੁਤ ਕਰਦੇ ਪਏ ਆ।
ਸ਼ਹਿਰ ਨੂੰ ਸਾਫ਼ ਰੱਖਣਾ ਕਿੰਨਾ ਜ਼ਰੂਰੀ ਹੈ?
ਬਹੁਤ ਜ਼ਰੂਰੀ ਹੈ ਸਰ, ਸਭ ਬੰਦੇ ਲਈ। ਵਾਤਾਵਰਨ ਆਪਣਾ ਸਹੀ ਹੋਊਗਾ, ਸ਼ਹਿਰ ਵੀ ਸਾਫ਼ ਹੋਊਗਾ, ਬਿਮਾਰੀਆਂ ਘਟਣਗੀਆਂ ਇਹਦੇ ਨਾਲ ਜੀ, ਮੱਖੀ ਮੱਛਰ ਸੋ ਖਤਮ ਹੋ ਜਾਊਗਾ ਉਹ ਵੀ।
ਸਾਡੀਆਂ ਟੀਮਾਂ ਆਲਰੇਡੀ ਲੱਗੀਆਂ ਹੋਈਆਂ, ਸਾਨੂੰ ਹਿਦਾਇਤ ਹੈ ਵੀ ਕਿਤੇ ਬਿਲਕੁਲ ਸਾਫ਼ ਰੱਖਣਾ ਆਪਣਾ ਆਲਾ ਦੁਆਲਾ।
हर हफ्ते का काम है जी। यहाँ बहुत कूड़ा करते गए थे बंदे। हाँ, मार्केट वाले नहीं मान ਆਂਦੇ ਆ, ਸੀਸੇ ਸੂਸੇ ਸਾਰੇ ਰੋਡ ਤੇ ਹੁੰਦੇ।
ਆ ਦੇਖੋ, ਆ ਡੰਪ ਪਿਆ, ਇਹ ਕਚਰੇ ਦਾ ਡੰਪ ਭਰਿਆ ਪਿਆ। ਚੁੱਕਣ ਵਾਸਤੇ ਕੂੜਾ ਲੋਕੀ ਆਉਂਦੇ ਨਹੀਂ ਹੈਗੇ। ਤੁਹਾਡੀ ਕਮੇਟੀ ਵਾਲੇ ਵੀ ਦੋ ਦੋ ਦਿਨ ਨਹੀਂ ਆਉਂਦੇ ਹੈਗੇ, ਮੈਂ ਇਹ ਵੀ ਗੱਲ ਕਹਿ ਰਿਹਾ।
ਲਿਫਾਫੇ ਲਿਫਾਫੇ ਹੀ ਹੈ ਜ਼ਿਆਦਾ ਜੀ। ਕੁਛ ਘਰਾਂ 'ਚੋਂ ਲੋਕੀ ਰਜਾਈਆਂ, ਗੱਦੇ ਗੁੱਦੇ ਸਭ ਡਿਵਾਈਡਰਾਂ 'ਤੇ ਸੁੱਟ ਜਾਂਦੇ ਔਰ ਉਹ ਪਏ ਬੇਕਾਰ ਲੱਗਦੇ ਆ, ਲੋਕ ਕਹਿੰਦੇ ਅਸੀਂ ਕੰਮ ਨਹੀਂ ਕਰ ਰਹੇ।
ਲੋਕਾਂ ਨੂੰ ਸਮਝਣਾ ਚਾਹੀਦਾ, ਅਵੇਅਰ ਹੋਣਾ ਚਾਹੀਦਾ ਵੀ ਅਸੀਂ ਵੀ ਗੰਦ ਨਾ ਪਾਈਏ, ਡਸਟਬਿਨ 'ਚ ਪਾਈਏ। ਲੋਕ ਰਾਤ ਨੂੰ ਸੁੱਟ ਦਿੰਦੇ ਕੱਪੜੇ ਚੱਕ ਕੇ।
ਆਸੇ ਪਾਸੇ ਮੁਹੱਲੇ ਵਾਲੇ ਨਾ ਜਗ੍ਹਾ ਹੈ ਨਹੀਂ ਸਿੱਟਣ ਵਾਸਤੇ, ਉਹ ਲੋਕੀ ਇੱਥੇ ਆ ਕੇ ਸਿੱਟ ਦਿੰਦੇ ਆ। ਮੈਂ ਦੇਖਦਾ ਨਿਗਰਾਨੀ ਹੁਣ ਆਪਾਂ ਕੀ ਕਰੀਏ, ਕਿਹਨਾਂ ਝਗੜਾ ਇੱਥੇ ਕਰੀਏ।
ਦੀਵਾਲੀ ਦਾ ਤਿਉਹਾਰ ਨਜ਼ਦੀਕ ਆਉਂਦੇ ਹੀ ਸਾਫ਼ ਸਫਾਈਆਂ ਸ਼ੁਰੂ ਹੋ ਜਾਂਦੀਆਂ ਨੇ, ਚਾਹੇ ਆਪਣੇ ਘਰਾਂ ਦੀ ਗੱਲ ਕਰੀਏ, ਦਫ਼ਤਰਾਂ ਦੀ ਗੱਲ ਕਰੀਏ ਜਾਂ ਫਿਰ ਸਾਡਾ ਆਪਣਾ ਸ਼ਹਿਰ ਲੁਧਿਆਣਾ ਹੋਵੇ। ਤਾਂ ਦੱਸ ਦਈਏ ਕਿ ਤਿਉਹਾਰ ਦੇ ਨਜ਼ਦੀਕ ਆਉਂਦੇ ਹੀ ਸਾਫ਼ ਸਫਾਈ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ ਔਰ ਲੁਧਿਆਣਾ ਸ਼ਹਿਰ ਦੇ ਵਿੱਚ ਵੀ ਜਿਹੜੀ ਹੈ ਸਾਫ਼ ਸਫਾਈ ਸ਼ੁਰੂ ਕਰ ਦਿੱਤੀ ਗਈ ਹੈ, ਤਾਂ ਜੋ ਤਿਉਹਾਰਾਂ ਦੇ ਵਿੱਚ ਇਕੱਲੇ ਘਰ, ਦਫ਼ਤਰ ਜਿਹੜੇ ਰਿਹਾਇਸ਼ਾਂ ਹੀ ਨਹੀਂ, ਬਲਕਿ ਤੁਹਾਡਾ ਆਪਣਾ ਸ਼ਹਿਰ ਵੀ ਸਾਫ਼ ਸੁਥਰਾ ਜਿਹੜਾ ਦਿਖਾਈ ਦੇਵੇ। ਔਰ ਕਿਉਂਕਿ ਮਾਂ ਲక్ష్ਮੀ ਦਾ ਵਾਸ ਹੁੰਦਾ ਹੈ ਔਰ ਮਹਾਨਗਰ ਲੁਧਿਆਣਾ ਜਿਹੜਾ ਹੈਗਾ ਸਾਫ਼ ਸੁਥਰਾ ਹੋਏਗਾ ਤਾਂ ਇੱਥੇ ਆਉਣ ਜਾਣ ਵਾਲੇ ਲੋਕ ਜਿਹੜੇ ਨੇ, ਰਿਸ਼ਤੇਦਾਰ ਨੇ ਤੁਹਾਡੇ, ਉਹ ਇਸ ਸ਼ਹਿਰ ਦੀ ਖੂਬਸੂਰਤੀ ਨੂੰ ਨਿਹਾਰਨਗੇ। ਇਸੀ ਕਾਰਨ ਦੀਵਾਲੀ ਦੇ ਮੌਕੇ ਦੇ ਉੱਤੇ ਕਹੀਏ ਤਾਂ ਪੂਰੀ ਤਰ੍ਹਾਂ ਨਾਲ ਸਾਫ਼ ਸਫਾਈ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਕਿਤੇ ਵੀ ਫੁੱਟਪਾਥ ਤੋਂ ਲੈ ਕੇ ਸੜਕਾਂ ਤੱਕ ਦੀ ਜਿਹੜੀ ਸਫਾਈ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਨਗਰ ਨਿਗਮ ਦੇ ਕਰਮਚਾਰੀ ਜਿਹੜੇ ਨੇ ਪੂਰੀ ਮੁਸਤੈਦੀ ਦੇ ਨਾਲ ਸਾਫ਼ ਸਫਾਈ ਦੇ ਵਿੱਚ ਜੁਟੇ ਹੋਏ ਨੇ ਔਰ ਪੂਰੇ ਇਲਾਕੇ ਨੂੰ ਜਿਹੜਾ ਸਾਫ਼ ਕੀਤਾ ਜਾ ਰਿਹਾ ਤਾਂ ਜੋ ਦੀਵਾਲੀ ਦਾ ਤਿਉਹਾਰ ਜਿਹੜਾ ਹੈ ਉਸ ਦੇ ਨਜ਼ਦੀਕ ਆਉਂਦੇ ਹੀ ਸ਼ਹਿਰ ਜਿਹੜਾ ਹੈ ਬਿਲਕੁਲ ਸਾਫ਼ ਸੁਥਰਾ ਨਜ਼ਰ ਆਵੇ। ਕੀ ਹਾਲ ਚਾਲ ਵੀਰਾ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰਾ ਜੀ। ਤਿਉਹਾਰ ਨਜ਼ਦੀਕ ਆ ਗਿਆ ਔਰ ਆਪਾਂ ਦੇਖ ਰਹੇ ਹਾਂ ਕਿ ਸ਼ਹਿਰ ਜਿਹੜਾ ਹੈਗਾ ਪੂਰੀ ਤਰ੍ਹਾਂ ਨਾਲ ਸਾਫ਼ ਸੁਥਰਾ ਕਰਨ ਦੇ ਵਿੱਚ ਟੀਮਾਂ ਜੁਟ ਗਈਆਂ ਨੇ।
ਸਾਡੀਆਂ ਟੀਮਾਂ ਆਲਰੇਡੀ ਲੱਗੀਆਂ ਹੋਈਆਂ, ਸਾਨੂੰ ਹਿਦਾਇਤ ਹੈ ਵੀ ਕਿਤੇ ਬਿਲਕੁਲ ਸਾਫ਼ ਰੱਖਣਾ ਆਪਣਾ ਆਲਾ ਦੁਆਲਾ।
ਬਿਲਕੁਲ ਆਲਾ ਦੁਆਲਾ ਜਿਹੜਾ ਸਾਫ਼ ਹੋਣਾ ਹੀ ਚਾਹੀਦਾ ਹੈ।
ਇਲਾਕੇ ਹੋਣੇ ਸਾਫ਼ ਹੋਣਾ ਬਿਲਕੁਲ।
ਅੱਛਾ, ਕਿੰਨੇ ਕਿਹੜੇ ਕਿਹੜੇ ਏਰੀਆ ਤੋਂ ਲੈ ਕੇ ਕਿੰਨਾ ਹੁਣ ਤੱਕ ਆਪਾਂ ਏਰੀਆ ਜਿਹੜਾ ਸਾਫ਼ ਕਰ ਚੁੱਕੇ ਹਾਂ?
ਆਹ ਤਾਂ ਸਾਡੇ ਕੋਲ ਡਿਊਟੀ ਹੈ, ਵਾਰਡ ਨੰਬਰ 29 ਹੈ।
ਵਾਰਡ ਨੰਬਰ 29 ਤੋਂ?
ਮੇਰੇ ਕੋਲ ਤਾਂ ਆਹੀ ਪੈਂਦਾ।
ਅੱਛਾ, ਇਹ ਮੇਨ ਰੋਡ ਹੈਗੀ ਹੈ, ਵੈਸੇ ਤਾਂ ਇਹ ਨੈਸ਼ਨਲ ਹਾਈਵੇ ਦਾ ਕੰਮ ਹੈ, ਉਹ ਉਹਨਾਂ ਦੀ ਡਿਊਟੀ ਕਰ ਰਹੇ ਹੋ?
ਸੌਰੀ।
ਤੇ ਇੱਥੇ ਤੁਸੀਂ ਦੇਖ ਸਕਦੇ ਹੋ, ਹਾਲਾਂਕਿ ਫੁੱਟਪਾਥ ਹੈ, ਸੜਕ ਜਿਹੜੀ ਹੈ ਸਾਫ਼ ਕੀਤੀ ਜਾ ਰਹੀ ਹੈ, ਨੈਸ਼ਨਲ ਹਾਈਵੇ ਦਾ ਕੰਮ ਹੈ, ਲੇਕਿਨ ਇੱਥੇ ਜਿਹੜੀ ਹੈ ਸਾਫ਼ ਸਫਾਈ ਲਗਾਤਾਰ ਕੀਤੀ ਜਾ ਰਹੀ ਹੈ ਤਾਂ ਜੋ ਕਿਤੇ ਵੀ ਕੋਈ ਵੀ ਗੰਦਗੀ ਜਿਹੜੀ ਹੈ ਦਿਖਾਈ ਨਾ ਦੇਵੇ। ਸਫਾਈ ਕਰਮਚਾਰੀ ਜਿਹੜੇ ਲੱਗੇ ਹੋਏ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਕਿਆ ਇਹ ਕੂੜਾ ਕਰਕਟ ਜਿਹੜਾ ਹੈ ਇਹ ਆਮ ਲੋਕਾਂ ਵੱਲੋਂ ਹਾਲਾਂਕਿ ਇਹ ਸਿੱਟਿਆ ਗਿਆ, ਪਰ ਸਾਫ਼ ਸਫਾਈ ਦਾ ਜ਼ਿੰਮਾ ਇਹਨਾਂ ਦੇ ਉੱਤੇ ਹੈ। ਹੁਣ ਤੱਕ ਵੀਰੇ ਜੀ ਕਿੰਨੀ ਕੁ ਸੜਕ ਜਿਹੜੀ ਹੈ ਸਾਫ਼ ਕਰ ਚੁੱਕੇ ਆਪਾਂ?
ਭਾਜੀ, ਸਾਡੇ ਇਲਾਕੇ ਹਿਸਾਬ ਨਾਲ ਡਿਊਟੀ ਹੁੰਦੀ ਹੈ। ਇਲਾਕਾ ਜਿਵੇਂ ਜਿੱਦਾਂ ਮੈਨੂੰ ਇਲਾਕਾ ਡਿਊਟੀ ਦਿੱਤੀ, ਉਹਦੇ ਹਿਸਾਬ ਨਾਲ ਕਰਦੇ ਆ।
ਬਿਲਕੁਲ। ਅੱਛਾ, ਦੀਵਾਲੀ ਦਾ ਤਿਉਹਾਰ ਹੈ ਨਾ, ਆਪਾਂ ਘਰਾਂ ਨੂੰ ਤਾਂ ਸਾਫ਼ ਰੱਖਦੇ ਹੀ ਆ, ਸ਼ਹਿਰ ਨੂੰ ਸਾਫ਼ ਰੱਖਣਾ ਕਿੰਨਾ ਜ਼ਰੂਰੀ ਹੈ?
ਬਹੁਤ ਜ਼ਰੂਰੀ ਹੈ ਸਰ, ਸਭ ਬੰਦੇ ਲਈ। ਵਾਤਾਵਰਨ ਆਪਣਾ ਸਹੀ ਹੋਊਗਾ, ਸ਼ਹਿਰ ਵੀ ਸਾਫ਼ ਹੋਊਗਾ, ਬਿਮਾਰੀਆਂ ਘਟਣਗੀਆਂ ਇਹਦੇ ਨਾਲ ਜੀ, ਮੱਖੀ ਮੱਛਰ ਸੋ ਖਤਮ ਹੋ ਜਾਊਗਾ ਉਹ ਵੀ।
ਬਿਲਕੁਲ। ਅੱਛਾ, ਇਹ ਨੈਸ਼ਨਲ ਹਾਈਵੇ ਹੈ, ਲੇਕਿਨ ਆਪਾਂ ਫਿਰ ਵੀ ਚੱਲਦੇ ਹੋਏ ਅਗਰ ਤੁਹਾਨੂੰ ਦਿਖਾ ਦਈਏ ਤਾਂ ਪੂਰੇ ਸੜਕਾਂ, ਰੋਡ ਜਿਹੜੀਆਂ ਸਾਫ਼ ਕੀਤੀਆਂ ਜਾ ਰਹੀਆਂ ਨੇ। ਇਹ ਇਕੱਲਾ ਦੀਵਾਲੀ ਦੇ ਮੱਦੇ ਨਜ਼ਰ ਨਹੀਂ, ਬਲਕਿ ਸ਼ਹਿਰ ਨੂੰ ਸਾਫ਼ ਰੱਖਣ ਲਈ ਵੀ। ਇਸੀ ਕਰਕੇ ਤੁਹਾਨੂੰ ਨਾਲ ਨਾਲ ਚੱਲਦੇ ਹੋਏ ਦਿਖਾ ਰਹੇ ਹਾਂ ਕਿ ਇਕੱਲੀ ਜਿਹੜੀ ਗੰਦਗੀ ਜਿਹੜੀ ਹੈ ਇਹ ਸ਼ਹਿਰ ਦੇ ਵਿੱਚ ਫੈਲਾਈ ਗਈ ਹੈ, ਇਹ ਲੋਕਾਂ ਦੀ ਹੈ, ਆਮ ਲੋਕਾਂ ਵੱਲੋਂ ਜਿਹੜੀ ਹੈ ਇੱਥੇ ਸਿੱਟੀ ਗਈ ਹੈ। ਇੱਧਰ ਗੱਲਬਾਤ ਕਰਦੇ ਹਾਂ ਕਿ ਕੀ ਵੀਰੇ ਜੀ, ਇਹ ਇਕੱਲੀ ਗੰਦਗੀ ਕਿਆ ਲੱਗਦਾ ਸੜਕਾਂ ਤੇ ਆਈ ਹੈ ਜਾਂ ਲੋਕਾਂ ਵੱਲੋਂ ਵੀ ਜਿਹੜੀ ਹੈ ਸਿੱਟੀ ਗਈ ਹੈਗੀ ਹੈ?
ਲੋਕ ਹੀ ਸੁੱਟਦੇ ਆ ਜੀ, ਲੋਕਾਂ ਵੱਲੋਂ ਸੁੱਟੀ ਗਈ ਆ, ਲੋਕਾਂ ਵੱਲੋਂ ਸੁੱਟੀ ਗਈ ਆ ਭਾਜੀ।
ਹਾਂਜੀ, ਇਹ ਲੋਕਾਂ ਵੱਲੋਂ ਹੀ ਸਿੱਟੀ ਜਾਂਦੀ ਹੈ।
ਹਾਂਜੀ।
ਅੱਛਾ, ਆਪਣਾ ਫਰਜ਼ ਨਹੀਂ ਮੈਨੂੰ ਲੱਗਦਾ ਕਿਸੇ ਤਰ੍ਹਾਂ ਨਾਲ ਪ੍ਰੋਪਰ ਨਿਭਾਉਂਦੇ ਲੋਕ, ਕੀ ਲੱਗਦਾ ਤੁਹਾਨੂੰ?
नहीं निभाते जी, नहीं निभाते। हर हफ्ते का काम है जी। यहाँ बहुत कूड़ा करते गिरते हैं बंदे। हाँ, मार्केट वाले नहीं मान आंदे। हाँ, शीशे सूसे ਸਾਰੇ ਰੋਡ ਤੇ ਹੁੰਦੇ।
ਅੱਛਾ, ਸੜਕਾਂ ਦੇ ਉੱਤੇ ਜ਼ਿਆਦਾਤਰ ਕਿਹੜੀ ਚੀਜ਼ ਦੀ ਗੰਦਗੀ ਆਪਾਂ ਨੂੰ ਇਸ ਟਾਈਮ ਲੱਭ ਰਹੀ ਹੈ ਪਲਾਸਟਿਕ ਦੇ ਨਾਲ ਨਾਲ?
ਪਲਾਸਟਿਕ ਲਿਫਾਫਾ ਹੀ ਹੈ ਜਿਹੜਾ ਬੈਨ ਕੀਤਾ ਹੈ ਸਰਕਾਰ ਨੇ, ਉਹੀ ਲੋਕੀ ਵਰਤੀ ਜਾਂਦੇ।
ਉਹੀ ਜ਼ਿਆਦਾ ਲੱਭ ਪਲਾਸਟਿਕ ਦਾ ਲਿਫਾਫਾ ਜਿਹੜਾ ਹੈ ਉਹ ਜ਼ਿਆਦਾ ਲੱਭ ਰਿਹਾ ਇੱਥੇ। ਤੁਸੀਂ ਦੇਖੋ, ਇਹ ਪਲਾਸਟਿਕ ਦੇ ਲਿਫਾਫੇ ਹੀ ਜਿਹੜੇ ਨੇ ਸਿੱਟੇ ਹੋਏ ਨੇ, ਪਲਾਸਟਿਕ ਦੇ ਲਿਫਾਫਿਆਂ ਕਰਕੇ ਹੀ ਗੰਦਗੀ ਹੋ ਰਹੀ ਹੈਗੀ ਹੈ। ਇੱਧਰ ਵੀ ਆ ਪਲਾਸਟਿਕ ਦੇ ਲਿਫਾਫੇ ਹੀ ਚੱਕਦੇ ਹੋਏ ਨਜ਼ਰ ਆ ਰਹੇ। ਇਹ ਲੋਕਾਂ ਵੱਲੋਂ ਸੜਕਾਂ ਦੇ ਉੱਤੇ ਖਿਲਾਰੀ ਗਈ ਗੰਦਗੀ ਹੈ। ਅਗਰ ਆਪਾਂ ਆਪਣੇ ਘਰ ਨੂੰ ਸਾਫ਼ ਰੱਖਦੇ ਹਾਂ ਤਾਂ ਲੱਗਦਾ ਨਹੀਂ ਸ਼ਹਿਰ ਨੂੰ ਸਾਫ਼ ਰੱਖਣਾ ਵੀ ਆਪਣੀ ਜ਼ਿੰਮੇਵਾਰੀ ਹੈ?
ਪੂਰੀ ਜੀ ਪੂਰੀ ਲੋਕਾਂ ਦੀ ਜ਼ਿੰਮੇਵਾਰੀ ਹੈ, ਸਾਰੇ ਸ਼ਹਿਰ ਦੀ ਜ਼ਿੰਮੇਵਾਰੀ ਹੈ ਆਪਣਾ ਆਲਾ ਦੁਆਲਾ ਸਾਫ਼ ਰੱਖਣ ਵਾਸਤੇ।
ਬਿਲਕੁਲ, ਆਪਣਾ ਆਲਾ ਦੁਆਲਾ ਸਾਫ਼ ਰੱਖਣਾ ਸਾਡੀ ਆਪਣੀ ਜ਼ਿੰਮੇਵਾਰੀ ਹੈ। ਇੱਧਰ ਤੁਸੀਂ ਦੇਖ ਸਕਦੇ ਹੋ ਪਲਾਸਟਿਕ ਦੇ ਲਿਫਾਫੇ ਜਿਹੜੇ ਨੇ ਜ਼ਿਆਦਾ ਦਿਖਾਈ ਦੇ ਰਹੇ ਨੇ। ਹਾਲਾਂਕਿ ਇੱਥੋਂ ਹੁਣ ਸੜਕਾਂ ਦੇ ਉੱਤੋਂ ਘਾਹ, ਗੰਦਗੀ ਜਿਹੜੀ ਹੈ ਉਹ ਹਟਾਣੀ ਸ਼ੁਰੂ ਕਰ ਦਿੱਤੀ ਗਈ ਹੈ। ਦੀਵਾਲੀ ਦਾ ਤਿਉਹਾਰ ਨਜ਼ਦੀਕ ਆਉਂਦੇ ਹੀ ਸ਼ਹਿਰ ਦੇ ਵਿੱਚ ਸਾਫ਼ ਸਫਾਈਆਂ ਸ਼ੁਰੂ ਹੋ ਚੁੱਕੀਆਂ ਨੇ ਔਰ ਲਗਾਤਾਰ ਇਹ ਪੂਰੀ ਰੋਡ ਜਿਹੜੀ ਹੈ ਇਹ ਸਾਫ਼ ਸਫਾਈ ਦੇ ਵਿੱਚ ਕਰਮਚਾਰੀ ਮਸ਼ਗੂਲ ਨੇ। ਇਹ ਜਿਹੜੇ ਕਰਮਚਾਰੀ ਨੇ ਤਾਂ ਮਿਹਨਤ ਕਰ ਹੀ ਰਹੇ ਨੇ, ਪਰ ਲੋਕਾਂ ਦਾ ਵੀ ਫਰਜ਼ ਬਣਦਾ ਕਿ ਆਪਣੇ ਸ਼ਹਿਰ ਨੂੰ ਸਾਫ਼ ਰੱਖਣ। ਵੀਰੇ ਜੀ, ਲੱਗਦਾ ਕਿ ਲੋਕ ਆਪਣਾ ਫਰਜ਼ ਨਿਭਾ ਰਹੇ ਆ ਸਹੀ ਤਰ੍ਹਾਂ ਨਾਲ?
ਜ਼ਰੂਰ ਨਿਭਾਉਣਾ ਚਾਹੀਦਾ ਜੀ, ਜਦ ਆਪਾਂ ਆਪਣਾ ਫਰਜ਼ ਪੂਰਾ ਕਰ ਰਹੇ ਹਾਂ ਤਾਂ ਉਹਨਾਂ ਨੂੰ ਵੀ ਆਪਣਾ ਫਰਜ਼ ਨਿਭਾਉਣਾ ਚਾਹੀਦਾ।
ਬਿਲਕੁਲ, ਜਦੋਂ ਤੁਸੀਂ ਆਪਣਾ ਫਰਜ਼ ਨਿਭਾ ਰਹੇ ਹੋ। ਅੱਛਾ, ਹੁਣ ਤੱਕ ਕਿਸ ਤਰ੍ਹਾਂ ਦਾ ਜਿਹੜਾ ਕੂੜਾ ਜ਼ਿਆਦਾ ਲੱਭ ਰਿਹਾ ਤੁਹਾਨੂੰ?
ਆ ਦੇਖੋ, ਕਾਗਜ਼ ਲਿਫਾਫੇ ਹੀ ਹੈ ਜ਼ਿਆਦਾ ਜੀ। ਕੁਛ ਘਰਾਂ 'ਚੋਂ ਲੋਕੀ ਰਜਾਈਆਂ, ਗੱਦੇ ਗੁੱਦੇ ਸਭ ਡਿਵਾਈਡਰਾਂ 'ਤੇ ਸੁੱਟ ਜਾਂਦੇ ਆ, ਔਰ ਉਹ ਪਏ ਬੇਕਾਰ ਲੱਗਦੇ ਆ, ਲੋਕ ਕਹਿੰਦੇ ਅਸੀਂ ਕੰਮ ਨਹੀਂ ਕਰ ਰਹੇ।
ਅੱਛਾ, ਦੀਵਾਲੀ ਦਾ ਤਿਉਹਾਰ ਹੈ, ਸ਼ਹਿਰ ਵਾਸੀਆਂ ਨੂੰ ਐਜ਼ ਏ ਨਿਗਮ ਦੇ ਕਰਮਚਾਰੀ ਕੀ ਸੁਨੇਹਾ ਦੇਣਾ ਚਾਹੋਗੇ? ਘਰਾਂ ਨੂੰ ਤਾਂ ਸਾਫ਼ ਰੱਖ ਲਿਆ, ਸ਼ਹਿਰ ਸਾਫ਼ ਹੋਣਾ ਚਾਹੀਦਾ ਕਿ ਨਹੀਂ?
ਜ਼ਰੂਰ ਹੋਣਾ ਚਾਹੀਦਾ ਜੀ। ਦੱਸੋ, ਸ਼ਹਿਰ 'ਚ ਹੀ ਸਾਰੀ ਸ਼ਾਪਿੰਗ ਤਾਂ ਸ਼ਹਿਰ 'ਚ ਹੀ ਹੋਣੀ ਹੈ ਜੀ। ਜੇ ਸ਼ਹਿਰ ਸਾਫ਼ ਹੋਊਗਾ ਤਾਂ ਹੀ ਤਾਂ ਲੋਕ ਬਾਹਰ ਆਣਗੇ, ਜੇ ਸ਼ਹਿਰ ਹੀ ਗੰਦਾ।
ਬਿਲਕੁਲ, ਸ਼ਹਿਰ ਸਾਫ਼ ਹੋਊਗਾ ਤਾਂ ਹੀ ਜਿਹੜਾ ਹੈ ਇੱਥੋਂ ਦੀ ਨਿਕਲਣਾ ਆਸਾਨ ਵੀ ਹੋਏਗਾ। ਅੱਛਾ ਵੀਰੇ ਜੀ, ਸ਼ਹਿਰ ਨੂੰ ਸਾਫ਼ ਰੱਖਣਾ ਕਿੰਨੀ ਕੁ ਵੱਡੀ ਜ਼ਿੰਮੇਵਾਰੀ ਹੈ?
ਦੇਖੋ, ਸ਼ਹਿਰ ਨੂੰ ਸਾਫ਼ ਰੱਖਣਾ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਬਹੁਤ ਵੱਡੀ ਜ਼ਿੰਮੇਵਾਰੀ ਹੈ।
ਇਹ ਵੀ ਆਪਣਾ ਘਰ ਹੀ ਹੈ।
ਇਹ ਵੀ ਆਪਣਾ ਘਰ ਹੀ ਹੈ ਜੀ। ਇਹਦੇ ਨਾਲ ਕਈ ਬਿਮਾਰੀਆਂ, ਗੰਦਗੀ ਫੈਲਦੀ ਹੈ। ਆਪਾਂ ਸਫਾਈ ਕਰਦੇ, ਆਪਾਂ ਸਾਫ਼ ਰਹਿੰਦੇ ਹਾਂ ਤੇ ਸਾਡਾ ਫਰਜ਼ ਬਣਦਾ ਹੈ।
ਅੱਛਾ, ਹੁਣ ਤੱਕ ਆਪਾਂ ਕਿੰਨਾ ਕੁ, ਅਗਰ ਮੈਂ ਗੱਲ ਕਰੀਏ ਤਾਂ ਕਿੰਨਾ ਏਰੀਆ ਆਪਾਂ ਪੂਰੀ ਤਰ੍ਹਾਂ ਨਾਲ ਸਾਫ਼ ਕਰ?
ਤੁਹਾਡੇ ਸਾਹਮਣੇ ਦੇਖ ਲਓ, ਕਿੱਥੋਂ ਲੈ ਕੇ ਸਾਫ਼ ਕਰਦੇ ਨੇ ਪਿੱਛੇ ਤੱਕ।
ਅੱਛਾ, ਗੰਦਗੀ ਆ ਦੇਖੋ ਨਾ, ਜਿੱਦਾਂ ਦੀ ਇਹ ਗੰਦਗੀ ਲੱਭ ਰਹੀ ਹੈ, ਇਹ ਲੋਕ ਲਾਪਰਵਾਹੀ ਨਾਲ ਨਹੀਂ ਸਿੱਟ ਰਹੇ?
ਇਹ ਲੋਕ ਲਾਪਰਵਾਹੀ ਸੁੱਟ ਜਾਂਦੇ, ਕੱਪੜੇ ਰਾਤ ਨੂੰ ਸੁੱਟ ਜਾਂਦੇ, ਜਦੋਂ ਟਾਈਮ ਲੱਗਦਾ ਸੁੱਟ ਜਾਂਦੇ ਨੇ, ਉਹ ਸੁੱਟ ਕੇ ਚਲੇ ਜਾਂਦੇ ਨੇ।
ਬਿਲਕੁਲ, ਜਿਹੜੀ ਚੀਜ਼ ਡਸਟਬਿਨ 'ਚ ਜਾਣੀ ਚਾਹੀਦੀ ਹੈ ਉਹ ਸੜਕਾਂ ਦੇ ਉੱਤੇ ਗਿਰ ਰਹੀ ਹੈ, ਜਿਸ ਕਾਰਨ ਸ਼ਹਿਰ ਨੂੰ ਗੰਦਾ ਹੋ ਰਿਹਾ। ਇੱਥੇ ਦੇਖੋ, ਹਾਲਾਂਕਿ ਘਾਹ ਬੂਟੇ ਤਾਂ ਹਟਾਈ ਜਾ ਰਿਹਾ, ਪਰ ਲੋਕਾਂ ਵੱਲੋਂ ਸਿੱਟੇ ਹੋਏ ਲਿਫਾਫੇ।
ਮੈਂ ਲਫਾਫੇ, ਕੱਪੜੇ, ਪਲਾਸਟਿਕ ਸਭ ਬਾਹਰ ਸੁੱਟੀ ਜਾਂਦੀ ਹੈ ਰੋਡਾਂ ਤੇ।
ਬਿਲਕੁਲ। ਅੱਛਾ, ਦੀਵਾਲੀ ਦਾ ਤਿਉਹਾਰ ਹੈ, ਇੱਕ ਅਜਿਹਾ ਸੁਨੇਹਾ ਤਾਂ ਜੋ ਸ਼ਹਿਰ ਵਾਸੀ ਜਿਹੜੇ ਆਪਣੀ ਜ਼ਿੰਮੇਵਾਰੀ ਨਿਭਾਉਣ।
ਲੋਕਾਂ ਨੂੰ ਸਮਝਣਾ ਚਾਹੀਦਾ, ਅਵੇਅਰ ਹੋਣਾ ਚਾਹੀਦਾ ਵੀ ਅਸੀਂ ਵੀ ਗੰਦ ਨਾ ਪਾਈਏ, ਡਸਟਬਿਨ 'ਚ ਪਾਈਏ। ਇਹ ਲੋਕ ਰਾਤ ਨੂੰ ਸੁੱਟ ਦਿੰਦੇ ਕੱਪੜੇ ਚੱਕ ਕੇ ਕਦੇ ਕਿਸੇ।
ਤੁਹਾਨੂੰ ਇੰਨੀ ਤਕਲੀਫ ਨਹੀਂ ਹੁੰਦੀ ਕਿਉਂਕਿ ਤੁਹਾਡਾ ਤਾਂ ਕੰਮ ਵੱਧ ਜਾਂਦਾ ਨਾ?
ਸਾਡਾ ਕੰਮ ਵੱਧ ਜਾਂਦਾ ਜੀ, ਡਬਲ ਕੰਮ ਹੋ ਜਾਂਦਾ ਜੀ। ਹਾਂਜੀ।
ਬਿਲਕੁਲ, ਡਬਲ ਕੰਮ ਹੋ ਜਾਂਦਾ। ਪਰ ਜਿਹੜੇ ਲੋਕ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਸ਼ਹਿਰ ਦੇ ਵਿੱਚ ਸਾਫ਼ ਸਫਾਈ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ ਔਰ ਸ਼ਹਿਰ ਨੂੰ ਸਾਫ਼ ਰੱਖਣਾ ਕਿੱਡੀ ਵੱਡੀ ਜਿਹੜੀ ਜ਼ਿੰਮੇਵਾਰੀ ਹੈ, ਆਮ ਲੋਕਾਂ ਦੀ ਵੀ ਇਹ ਜ਼ਿੰਮੇਵਾਰੀ ਹੈ ਤਾਂ ਜੋ ਸਾਡਾ ਸ਼ਹਿਰ ਜਿਹੜਾ ਬਿਲਕੁਲ ਸਾਫ਼ ਸੁਥਰਾ ਦਿਖਾਈ ਦੇਵੇ। ਤਿਉਹਾਰ ਆ ਚੁੱਕੇ ਨੇ ਔਰ ਸ਼ਹਿਰਾਂ ਦੇ ਵਿੱਚ ਸਾਫ਼ ਸਫਾਈ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਵੀਰੇ ਜੀ, ਤਿਉਹਾਰ ਆ ਗਏ ਹੈ ਔਰ ਇੱਥੇ ਦੇਖੋ ਹੁਣ ਸੜਕਾਂ ਜਿਹੜੀਆਂ ਸਾਫ਼ ਹੋਣੀਆਂ ਸ਼ੁਰੂ ਹੋ ਗਈਆਂ। ਲੱਗਦਾ ਹੈ ਕਿ ਇਹ ਕੰਮ ਜਿਹੜਾ ਰੂਟੀਨ 'ਚ ਚੱਲਣਾ ਚਾਹੀਦਾ ਹੈ।
ਆਹੋ, ਨਹੀਂ ਠੀਕ ਆ, ਠੀਕ 'ਚ ਚੱਲਣਾ ਚਾਹੀਦਾ। ਜੇ ਸਫਾਈ ਨਹੀਂ ਹੈ ਤਾਂ ਖੁਦਾਈ ਨਹੀਂ ਹੈ। ਉਹਦੀ ਸਫਾਈ ਉਹਦੀ ਖੁਦਾਈ ਕਰੇ ਜੀ।
ਬਿਲਕੁਲ, ਤਿਉਹਾਰਾਂ ਦੇ ਨੇੜੇ ਜ਼ਰੂਰਤ ਮਹਿਸੂਸ ਹੁੰਦੀ ਹੈ ਜਾਂ ਉੱਦਾਂ ਮਹਿਸੂਸ ਨਹੀਂ ਹੁੰਦੀ?
ਨਹੀਂ, ਸਾਰਾ ਸਾਲ ਹੀ ਸਫਾਈ ਚਾਹੀਦੀ ਹੈ, ਤਿਉਹਾਰਾਂ ਕਰਕੇ ਜ਼ਰੂਰੀ ਨਹੀਂ ਹੈ। ਪ੍ਰੋਪਰ ਸਫਾਈ ਤਾਂ ਸਾਰਾ ਸਾਲ ਚਾਹੀਦੀ ਹੈ।
ਚਲੋ, ਕੀ ਕਹਿੰਦੇ ਹੁੰਦੇ, ਦੇਰ ਆਏ ਦਰੁਸਤ ਆਏ, ਦੀਵਾਲੀ ਦਾ ਵੀ ਤਿਉਹਾਰ ਹੈ ਘਰਾਂ 'ਚ।
ਆ ਗਏ ਆ ਗਏ ਆ ਗਏ, ਦਰੁਸਤ ਆਏ ਤਾਂ ਠੀਕ ਆ ਗਏ ਹੈ ਨਾ ਜੀ। ਖੁਸ਼ੀ ਹੈ ਇਸ ਗੱਲ ਦੀ ਸਾਨੂੰ, ਤੁਹਾਡੇ ਤੇ ਮਾਣ ਹੈ ਨਾ ਗੱਲਾਂ ਦਾ।
ਅੱਛਾ, ਕਿਸ ਤਰ੍ਹਾਂ ਲੱਗ ਰਿਹਾ ਕਿ ਲੋਕ ਥੋੜੀ ਬਹੁਤ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਆ, ਕਿਉਂਕਿ ਲਿਫਾਫੇ ਬਹੁਤ ਜ਼ਿਆਦਾ ਦਿਖੇ?
ਲੋਕ ਬਿਲਕੁਲ ਜ਼ਿੰਮੇਵਾਰੀ ਨਿਭਾਉਂਦੇ ਜੀ। ਜੇ ਲੋਕ ਸਾਥ ਦੇਣ ਫਿਰ ਇੰਨਾ ਗੰਦ ਨਾ ਪਵੇ ਤੇ
ਲਿਫਾਫੇ ਤਾਂ ਜਾਣੇ ਨਹੀਂ ਚਾਹੀਦੇ, ਪਲਾਸਟਿਕ ਆ, ਉਹਨੂੰ ਤਾਂ ਬਿਮਾਰੀ ਆ, ਨਿਰਾ ਹੀ ਘਰ ਬਿਮਾਰੀ ਦਾ।
ਸਹਿਯੋਗ ਦੇਣਾ ਚਾਹੀਦਾ। ਜਿੰਨੀ ਦੇਰ ਸਹਿਯੋਗ ਉਹ ਨਹੀਂ ਦੇਣਗੇ, ਉਨੀ ਦੇਰ ਸਫਾਈ ਨਹੀਂ ਹੋ ਸਕਦੀ।
ਬਿਲਕੁਲ, ਤਿਉਹਾਰਾਂ ਦੇ ਵਿੱਚ ਹੀ ਇਕੱਲੀ ਸਾਫ਼ ਸਫਾਈ ਦਾ ਜਿਹੜਾ ਧਿਆਨ ਨਹੀਂ ਰੱਖਿਆ ਜਾਣਾ ਚਾਹੀਦਾ, ਆਮ ਦਿਨਾਂ 'ਚ ਵੀ ਪੂਰਾ ਜਿਹੜਾ ਧਿਆਨ ਦਿੱਤਾ ਜਾਣਾ ਚਾਹੀਦਾ ਹੈ। ਇਕੱਲੇ ਤਿਉਹਾਰਾਂ ਦੇ ਵਿੱਚ ਹੀ ਸਾਫ਼ ਸਫਾਈ ਚੇਤੇ ਆਉਂਦੀ ਹੈ, ਬਾਕੀ ਦਿਨਾਂ 'ਚ?
ਦੇਖੋ, ਇਹ ਸਵਾਸਥ ਲਈ ਸਭ ਤੋਂ ਜ਼ਰੂਰੀ ਹੈ ਸਫਾਈ, ਕਿਉਂ ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ।
ਕਿਉਂ ਮਹਾਨਗਰ ਆ, ਇੱਥੇ ਸਭ ਤੋਂ ਜ਼ਿਆਦਾ ਜਿਹੜਾ ਉਹ ਗੰਦਗੀ ਫੈਲਦੀ ਹੈ ਤੇ ਪਲਾਸਟਿਕ ਤੇ ਲਿਫਾਫਿਆਂ ਤੇ ਵੱਧ ਤੋਂ ਵੱਧ ਪਾਬੰਦੀ ਲੱਗਣੀ ਚਾਹੀਦੀ ਹੈ, ਤਾਂ ਹੀ ਆਪਣਾ ਜਿਹੜਾ ਇਹ ਸਿਸਟਮ ਆ ਸੀਵਰੇਜ ਦਾ ਚੱਲ ਸਕਦਾ। ਬਾਕੀ ਲੋਕਾਂ ਨੂੰ ਵੀ ਆਪਣਾ ਫਰਜ਼ ਨਿਭਾਉਣੇ ਚਾਹੀਦੇ।
ਲੋਕਾਂ ਨੂੰ ਵੀ ਆਪਣਾ ਫਰਜ਼ ਨਿਭਾਉਣਾ ਚਾਹੀਦਾ ਹੈਗਾ। ਔਰ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਹਾਲਾਂਕਿ ਦੁਕਾਨਦਾਰ ਕਿਤੇ ਨਾ ਕਿਤੇ ਖੁਸ਼ ਨੇ ਕਿ ਠੀਕ ਹੈ, ਆਪਣਾ ਨਗਰ ਨਿਗਮ ਆਪਣਾ ਫਰਜ਼ ਨਿਭਾ ਰਹੀ ਹੈ, ਪਰ ਇੱਥੇ ਝਾੜੂ ਚੱਕੇ ਹੋਏ ਨੇ, ਦੀਵਾਲੀ ਦੀਆਂ ਸਫਾਈਆਂ ਸ਼ੁਰੂ ਹੋ ਚੁੱਕੀਆਂ ਨੇ, ਪਰ ਨਗਰ ਨਿਗਮ ਸੜਕਾਂ ਸਾਫ਼ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਇੱਧਰ ਇਹ ਵੀ ਦੀਵਾਲੀ ਦੀਆਂ ਸਫਾਈਆਂ 'ਚ ਮਸ਼ਗੂਲ ਹੋ ਚੁੱਕੇ ਨੇ। ਸਫਾਈਆਂ, ਦੀਵਾਲੀ ਆ ਗਈ ਜੀ, ਸਫਾਈਆਂ ਸ਼ੁਰੂ ਹੋ ਗਈਆਂ, ਸ਼ਹਿਰ ਦੀ ਵੀ ਸਫਾਈ ਸ਼ੁਰੂ ਹੋ ਗਈ।
ਬਹੁਤ ਵਧੀਆ ਤੁਸੀਂ ਕੰਮ ਕਰ ਰਹੇ ਆ, ਪਰ ਇਹ ਜਿਹੜੀ ਸਫਾਈ ਕਰ ਰਹੇ ਨਾ, ਥੋੜ੍ਹੀ ਜਿਹੀ ਵਧੀਆ ਰਹਿ ਕੇ ਕਰਵਾਓ ਕਿ ਉਹ ਮਿੱਟੀ ਪਈ ਆ, ਉਹ ਲੋਕੀ ਆਂਢੀ ਗੁਆਂਢੀ ਜਾ ਕੇ ਸਿੱਟੀ ਜਾਂਦੇ ਇੱਥੇ। ਇਹਨਾਂ ਦੇ ਐਕਸ਼ਨ ਲਿਓ ਤੁਸੀਂ, ਇਹ ਜ਼ਰੂਰੀ ਆ।
ਬਿਲਕੁਲ ਸਹੀ ਗੱਲ ਹੈ, ਕਿਤੇ ਨਾ ਕਿਤੇ ਆਪਾਂ ਲੋਕ ਵੀ ਜ਼ਿੰਮੇਵਾਰ ਹੈ, ਕਿਉਂਕਿ ਇੱਥੇ ਦੇਖੋ ਕੂੜਾ ਜਿਹੜਾ ਵੀ ਚੱਕਿਆ ਉਹਦੇ ਵਿੱਚ ਗੰਦੇ ਕੱਪੜੇ, ਪਲਾਸਟਿਕ ਦੇ ਲਿਫਾਫੇ, ਇਹ ਸਭ ਮਿਲਿਆ।
ਇਹ ਸਾਰੇ ਲੋਕੀ ਆਂਢੀ ਗੁਆਂਢੀ, ਆਸੇ ਪਾਸੇ ਮੁਹੱਲੇ ਵਾਲੇ ਨਾ, ਜਗ੍ਹਾ ਹੈ ਨਹੀਂ ਸਿੱਟਣ ਵਾਸਤੇ, ਉਹ ਲੋਕੀ ਇੱਥੇ ਆ ਕੇ ਸਿੱਟ ਦਿੰਦੇ ਆ। ਮੈਂ ਦੇਖਦਾ ਨਿਗਰਾਨੀ ਹੁਣ ਆਪਾਂ ਕੀ ਕਰੀਏ, ਕਿੰਨਾ ਝਗੜਾ ਇੱਥੇ ਕਰੀਏ, ਬਹੁਤ ਕੁਝ ਬੋਲ ਸਕਦੇ ਆ। ਹੁਣ ਇੱਥੇ ਆ ਦੇਖੋ, ਆ ਡੰਪ ਪਿਆ, ਇਹ ਕਚਰੇ ਦਾ ਡੰਪ ਭਰਿਆ ਪਿਆ, ਚੁੱਕਣ ਵਾਸਤੇ ਕੂੜਾ ਲੋਕੀ ਆਉਂਦੇ ਨਹੀਂ ਹੈਗੇ। ਤੁਹਾਡੀ ਕਮੇਟੀ ਵਾਲੇ ਵੀ ਦੋ ਦੋ ਦਿਨ ਨਹੀਂ ਆਉਂਦੇ ਹੈਗੇ, ਮੈਂ ਇਹ ਵੀ ਗੱਲ ਕਰ ਰਿਹਾ। ਅਤੇ ਪਿੱਛੋਂ ਜਿਹੜੇ ਆਉਂਦੇ ਮੁਹੱਲੇ ਵਾਲੇ ਲੋਕੀ, ਸਭ ਲੋਕੀ ਪਤਾ ਨਹੀਂ ਕੀ ਗੱਲ ਹੈ, ਲੋਕਾਂ ਦੇ ਕੋਲ ਪੈਸੇ ਵੀ ਹੈਗੇ ਆ, ਨੀਤਾਂ ਖੋਟੀਆਂ ਆ, ਉਹ 50 ਰੁਪਏ ਇੱਕ ਜਮਾਂਦਾਰ ਨੂੰ ਦੇ ਸਕਦੇ ਕੂੜਾ ਚੱਕਣ ਦੇ ਵੀ। ਅਸੀਂ ਲੋਕੀ ਗੁਰਦੁਆਰੇ ਦੇ ਮੂਹਰੇ ਲਾ ਕੇ ਗੰਦ ਪਾਣੀ ਸੁੱਟਦੇ ਪਏ ਆ, ਬਹੁਤ ਬੁਰਾ ਲੱਗਦਾ ਪਿਆ। ਇਹ ਸੁਝਾਅ ਇਹ ਹੈਗਾ ਵੀ ਥੋੜ੍ਹਾ ਇਹ ਜ਼ਰੂਰੀ ਆ ਕਿ ਹੁਣ ਇੱਥੇ ਬਹਿਣਾ ਉੱਠਣਾ ਬਹੁਤ ਭਾਰੀ ਹੋਇਆ ਪਿਆ। ਬਾਕੀ ਮੁਹੱਲੇ ਦੇ ਵਿੱਚ ਇੱਕ ਬੰਦਾ ਇਹੋ ਜਿਹਾ ਡਿਊਟੀ ਲਾਓ ਜਿਹੜਾ ਦੇਖ ਕੇ ਇਹਨਾਂ ਦੇ ਚਲਾਨ ਕੱਟੇ।
ਹਾਂ, ਇਹ ਜ਼ਰੂਰੀ ਹੈ ਬਿਲਕੁਲ।
ਇੱਕ ਚਲਾਨ ਕੱਟਣੇ ਬਹੁਤ ਜ਼ਰੂਰੀ ਆ। ਲੋਕੀ ਜਿਹਨਾਂ ਕੋਲ ਪੈਸੇ ਵੀ ਹੈਗੇ, ਉਹ ਵੀ ਇੱਥੇ ਸਿੱਟਦੇ ਆ ਕੇ ਕਚਰਾ। ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਇੱਥੇ ਆਂਢੀ ਗੁਆਂਢੀ ਬਹੁਤ ਕਰਦੇ ਪਏ ਆ। ਇਹ ਥੋੜ੍ਹਾ ਧਿਆਨ ਕਰਕੇ ਜ਼ਰੂਰੀ ਬੇਨਤੀ ਆ ਕਿ ਹਰ ਇੱਕ ਦਾ ਫਰਜ਼ ਬਣਦਾ ਵੀ ਸ਼ਹਿਰ ਨੂੰ ਆਪਾਂ ਸਾਫ਼ ਰੱਖੀਏ। ਸਾਫ਼ ਕਰਾਂਗੇ ਤਾਂ ਅੱਛਾ ਲੱਗੂਗਾ, ਨਹੀਂ ਤਾਂ ਬੁਰਾ ਲੱਗਦਾ ਹੈਗਾ। ਇੰਨਾ ਬਸ।
ਬਿਲਕੁਲ, ਸ਼ਹਿਰ ਤੁਹਾਡਾ, ਸ਼ਹਿਰ ਆਪਣਾ ਘਰ ਹੈ।
Thank you.
ਅਗਰ ਤਿਉਹਾਰਾਂ ਦੇ ਵਿੱਚ ਸਫਾਈ ਜਿਹੜੀ ਹੈ ਸ਼ੁਰੂ ਹੋਈ ਹੈਗੀ ਹੈ ਤਾਂ ਕੀ ਜਿਹੜੀ ਹੈ ਆਮ ਦਿਨਾਂ ਦੇ ਵਿੱਚ ਵੀ ਸਾਫ਼ ਰੱਖਿਆ ਜਾ ਸਕਦਾ, ਪਰ ਦੀਵਾਲੀ ਦਾ ਤਿਉਹਾਰ ਹੈ, ਤਿਉਹਾਰਾਂ ਦੇ ਵਿੱਚ ਸਾਫ਼ ਸਫਾਈ ਜਿਹੜੀ ਹੈ ਘਰਾਂ ਦੀ ਹੋ ਰਹੀ ਹੈ, ਦੁਕਾਨਾਂ ਦੀ ਹੋ ਰਹੀ ਹੈ, ਫੈਕਟਰੀਆਂ ਦੀ ਹੋ ਰਹੀ ਹੈ, ਉਹਦੇ ਨਾਲ ਹੀ ਸਫਾਈ ਜਿਹੜੀ ਹੈ ਸ਼ਹਿਰ ਦੀ ਵੀ ਸ਼ੁਰੂ ਹੋ ਚੁੱਕੀ ਹੈ। ਲੁਧਿਆਣਾ ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.